ਔਖਾ ਤਾਂ ਕੁਛ ਵੀ ਨਹੀਂ, ਅਗਰ ਇਨਸਾਨ ਮਨ 'ਚ ਧਾਰ ਲਏ ਤਾਂ ਵੱਡੇ ਵੱਡੇ ਪਹਾੜ ਵੀ ਜਿਹੜੇ ਆ ਉਹ ਮਿੱਟੀ ਦੀ ਢੇਰੀ ਦੇ ਸਮਾਨ ਹੀ ਲੱਗਦੇ ਨੇ। ਤੋ ਇਹ ਕੋਈ ਔਖਾ ਨਹੀਂ ਹੈ ਕਲਮ ਦੇ ਨਾਲ ਲਿਖਣਾ। ਹਾਂ, ਥੋੜ੍ਹਾ ਵਕਤ ਜ਼ਰੂਰ ਲੈਂਦਾ ਹੈ ਕਿਉਂਕਿ ਪੈਨ ਨਾਲ ਲਿਖਣਾ ਬੜਾ ਆਸਾਨ ਹੈ। ਵੱਡਾ ਵਿਗਾੜ ਜਿਹੜਾ ਹੈ ਉਹ ਬਾਲ ਪੁਆਇੰਟ ਪੈਨ ਕਰਕੇ ਹੀ ਆਇਆ ਹੈ, ਕਿਉਂਕਿ ਇਹ ਪੁਰਾਤਨ ਵੰਨਗੀ ਜਿਹੜੀ ਸੀਗੀ, ਤੁਸੀਂ ਪੁਰਾਣੇ ਸਮੇਂ ਵੱਲ ਝਾਤੀ ਮਾਰੋ ਤਾਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਕਲਮ ਦੇ ਨਾਲ ਹੀ ਫੱਟੀ ਜਿਹੜੀ ਸੀ ਉਹ ਲਿਖਾਈ ਜਾਂਦੀ ਸੀਗੀ।
ਕਾਉਣੀ, ਫਿਰ ਗਾਚਣੀ ਲਾਉਣੀ, ਫਿਰ ਉਹਨੂੰ ਲਿਖਣਾ, ਸਕੂਲੇ ਖੜ੍ਹਨਾ, ਉਹ ਉਹ ਚੀਜ਼ਾਂ ਲੱਗਦਾ ਨਹੀਂ ਦੁਬਾਰਾ ਫਿਰ ਇੱਥੇ ਤੁਸੀਂ ਸਕੂਲ 'ਚ ਬੱਚਿਆਂ ਕੋਲ ਸਿਖਾਉਂਦੇ ਪਏ ਹੋ, ਵਿਰਾਸਤ ਦੇ ਨਾਲ ਜੋੜ ਕੇ ਰੱਖਦੇ ਪਏ ਆਪਣੇ ਨੂੰ?
ਬਿਲਕੁਲ ਜੀ, ਇਹ ਪੁਰਾਤਨ ਵਿਰਾਸਤ ਜਿਹੜੀ ਹੈ ਉਹਨੂੰ ਸੁਰਜੀਤ ਰੱਖਣ ਦਾ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਹੈ ਉਹ ਕੀਤਾ ਗਿਆ ਹੈ। ਇਸ ਜ਼ਿਲ੍ਹੇ ਦੇ ਵਿੱਚ ਜਿਹੜੀ ਕਾਨੇ ਨਾਲ ਲਿਖਣ ਦੀ ਸ਼ੁਰੂਆਤ ਸੀਗੀ ਉਹ ਮੈਂ ਹੀ ਕੀਤੀ ਸੀਗੀ ਔਰ ਕਾਫਲਾ ਜਿਹੜਾ ਹੁਣ ਕਾਫੀ ਵੱਡਾ ਹੋ ਚੁੱਕਾ ਹੈ। ਬੜੇ ਅਧਿਆਪਕ ਸਾਥੀ ਨੇ ਜੋ ਇਸ ਚੀਜ਼ ਨਾਲ ਜੁੜ ਚੁੱਕੇ ਨੇ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਅੱਜ ਤੁਹਾਨੂੰ ਦਿਖਾਉਂਦੇ ਹਾਂ ਸਰਕਾਰੀ ਧਰਮਕੋਟ ਬੱਗਾ ਦੇ ਵਿੱਚ ਸਰਕਾਰੀ ਹਾਈ ਸਕੂਲ, ਸਮਾਰਟ ਸਕੂਲ ਜਿਹੜਾ ਹੈ, ਉੱਥੇ ਜਿਹੜੀ ਬੱਚਿਆਂ ਦੀ ਰਾਈਟਿੰਗ ਹੈ, ਰਾਈਟਿੰਗ ਜਿਹੜੀ ਹੈ ਕਲਮ ਦੇ ਨਾਲ ਲਿਖਾਈ ਜਾਂਦੀ ਹੈ। ਔਰ ਤੁਸੀਂ ਦੇਖ ਸਕਦੇ ਜੀ ਜਿਹੜੀ ਰਾਈ- ਜਿਹੜੀ ਉੱਥੋਂ ਦੀ ਪੰਜਾਬੀ ਰਾਈਟਿੰਗ ਹੈ ਕਲਮ ਦੇ ਨਾਲ ਲਿਖਾਈ ਜਾਂਦੀ ਹੈ। ਔਰ ਜਿਹੜੀ ਇਹ ਰਾਈਟਿੰਗ ਆ, ਇਹਦੇ ਕੰਪੀਟੀਸ਼ਨ ਦੇ ਵਿੱਚ ਵੀ ਇਹ ਜਿਹੜਾ ਸਕੂਲ ਆ ਪੰਜ ਸਾਲ ਦਾ ਇੱਕ ਨੰਬਰ 'ਤੇ ਆ ਰਿਹਾ, ਵਨ ਨੰਬਰ 'ਤੇ ਆ ਰਿਹਾ। ਆਪਾਂ ਗੱਲ ਵੀ ਕਰਦੇ ਸਰ ਦੇ ਨਾਲ, ਰਛਪਾਲ ਸਿੰਘ ਜੀ ਨਾਲ। ਹਾਂਜੀ ਸਰ। ਸਰ, ਰਾਈਟਿੰਗ ਜਿਹੜੀ ਬੱਚਿਆਂ ਦੀ ਹੈ, ਕਿੰਨਾ ਟਾਈਮ ਲੱਗਦਾ ਹੈ ਕਰਨ 'ਤੇ?
ਬੱਚਿਆਂ ਦੀ ਰਾਈਟਿੰਗ ਜਿਹੜੀ ਆ ਆਪਾਂ ਮੁਕਾਬਲੇ ਨੂੰ ਮੁੱਖ ਰੱਖ ਕੇ ਜਿਹੜਾ ਤਿਆਰੀ ਕਰਵਾਉਂਦੇ ਹਾਂ ਔਰ ਇਹਨਾਂ ਦਾ ਮੁਕਾਬਲਾ ਜਿਹੜਾ ਛੇਵੀਂ ਤੋਂ ਅੱਠਵੀਂ ਤੱਕ ਦਾ ਹੈ ਉਹ ਚਾਲੀ ਮਿੰਟ ਦਾ ਹੈ। ਅੱਠਵੀਂ ਤੋਂ ਉੱਪਰ ਜਿਹੜੀਆਂ ਕਲਾਸਾਂ ਨੇ ਬਾਰ੍ਹਵੀਂ ਤੱਕ, ਉਹਨਾਂ ਦਾ ਮੁਕਾਬਲਾ ਜਿਹੜਾ ਹੈ ਉਹ ਅੱਧੇ ਘੰਟੇ ਦਾ ਹੈ ਔਰ ਉਸੇ ਨੂੰ ਮੁੱਖ ਰੱਖ ਕੇ ਆਪਾਂ ਇਹਨਾਂ ਦੀ ਤਿਆਰੀ ਜਿਹੜੀ ਹੈ ਉਹ ਕਰਵਾਉਂਦੇ ਹਾਂ ਜੀ।
ਸਰ, ਕਲਮ ਦੇ ਨਾਲ ਲਿਖਣਾ, ਕਿਉਂਕਿ ਬੱਚੇ ਤਾਂ ਅੱਜ ਕੱਲ੍ਹ ਪੈਨ ਨਾਲ ਲਿਖਦੇ ਆ, ਪਰ ਕਲਮ ਨਾਲ ਲਿਖਾਉਣਾ ਵੀ ਬੜਾ ਔਖਾ ਕੰਮ ਹੈ ਅੱਜ ਕੱਲ੍ਹ ਦੇ ਦੌਰ 'ਚ, ਜਿੱਥੇ ਡਿਜੀਟਲ ਸਭ ਕੁਛ ਹੋਏ।
ਵੇਖੋ ਜੀ, ਔਖਾ ਤਾਂ ਕੁਛ ਵੀ ਨਹੀਂ, ਅਗਰ ਇਨਸਾਨ ਮਨ 'ਚ ਧਾਰ ਲਏ ਤਾਂ ਵੱਡੇ ਵੱਡੇ ਪਹਾੜ ਵੀ ਜਿਹੜੇ ਆ ਉਹ ਮਿੱਟੀ ਦੀ ਢੇਰੀ ਦੇ ਸਮਾਨ ਹੀ ਲੱਗਦੇ ਨੇ। ਤੋ ਇਹ ਕੋਈ ਔਖਾ ਨਹੀਂ ਹੈ ਕਲਮ ਦੇ ਨਾਲ ਲਿਖਣਾ। ਹਾਂ, ਥੋੜ੍ਹਾ ਵਕਤ ਜ਼ਰੂਰ ਲੈਂਦਾ ਹੈ ਕਿਉਂਕਿ ਪੈਨ ਨਾਲ ਲਿਖਣਾ ਬੜਾ ਆਸਾਨ ਹੈ। ਉਸ ਨੂੰ ਜਿਸ ਤਰ੍ਹਾਂ ਤੁਸੀਂ ਚਾਹੋ ਖੱਬੇ ਸੱਜੇ ਉੱਪਰ ਹੇਠਾਂ ਘੁਮਾ ਸਕਦੇ ਜੀ, ਪਰ ਕਲਮ ਤੁਹਾਨੂੰ ਇਸ ਗੱਲ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਦਿੰਦੀ ਹੈਗੀ। ਔਰ ਵੱਡਾ ਵਿਗਾੜ ਜਿਹੜਾ ਹੈ ਉਹ ਬਾਲ ਪੁਆਇੰਟ ਪੈਨ ਕਰਕੇ ਹੀ ਆਇਆ ਹੈ, ਕਿਉਂਕਿ ਇਹ ਪੁਰਾਤਨ ਵੰਨਗੀ ਜਿਹੜੀ ਸੀਗੀ, ਤੁਸੀਂ ਪੁਰਾਣੇ ਸਮੇਂ ਵੱਲ ਝਾਤੀ ਮਾਰੋ ਤਾਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਕਲਮ ਦੇ ਨਾਲ ਹੀ ਫੱਟੀ ਜਿਹੜੀ ਸੀ ਉਹ ਲਿਖਾਈ ਜਾਂਦੀ ਸੀਗੀ, ਜਿਹੜੀ ਕਿ ਅੱਜ ਕੱਲ੍ਹ ਲਗਭਗ ਅਲੋਪ ਹੀ ਹੋ ਚੁੱਕੀ ਹੈ। ਪਿਛਲੇ ਦਸ ਪੰਦਰਾਂ ਸਾਲ ਤੋਂ ਕਿਤੇ ਵੀ ਉਹ ਜਿਹੜੀ ਆ ਨਜ਼ਰ ਨਹੀਂ ਆ ਰਹੀ। ਸਿਰਫ ਇੱਕ ਮੁਕਾਬਲੇ ਦੇ ਤੌਰ 'ਤੇ ਜ਼ਰੂਰ ਵਿਭਾਗ ਵੱਲੋਂ ਇਹ ਕਰਵਾਏ ਜਾ ਰਹੇ ਨੇ, ਉਸ ਤਰ੍ਹਾਂ ਇਹ ਬਿਲਕੁਲ ਹੀ ਖਤਮ ਹੋ ਚੁੱਕੀ ਹੈ ਅੱਜ ਕੱਲ੍ਹ।
ਸੁਕਾਉਣੀ, ਫਿਰ ਗਾਚਣੀ ਲਾਉਣੀ, ਫਿਰ ਉਹਨੂੰ ਲਿਖਣਾ, ਸਕੂਲੇ ਖੜਨਾ, ਉਹ ਉਹ ਚੀਜ਼ਾਂ ਲੱਗਦਾ ਨਹੀਂ ਦੁਬਾਰਾ ਫਿਰ ਇੱਥੇ ਤੁਸੀਂ ਸਕੂਲ 'ਚ ਬੱਚਿਆਂ ਕੋਲ ਸਿਖਾਉਂਦੇ ਪਏ ਹੋ, ਵਿਰਾਸਤ ਦੇ ਨਾਲ ਜੋੜ ਕੇ ਰੱਖਦੇ ਪਏ ਆਪਣੇ ਨਾਲ?
ਬਿਲਕੁਲ ਜੀ, ਇਹ ਪੁਰਾਤਨ ਵਿਰਾਸਤ ਜਿਹੜੀ ਹੈ ਉਹਨੂੰ ਸੁਰਜੀਤ ਰੱਖਣ ਦਾ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਹੈ ਉਹ ਕੀਤਾ ਗਿਆ ਹੈ ਕਿ ਜਿੱਥੇ ਬੱਚਿਆਂ ਦੀ ਲਿਖਾਈ ਤਾਂ ਸੁੰਦਰ ਹੁੰਦੀ ਹੀ ਹੈ, ਉਸ ਦੇ ਨਾਲ ਨਾਲ ਹੀ ਉਹ ਆਪਣੀ ਪੁਰਾਤਨ ਵਿਰਾਸਤ ਜਿਹੜੀ ਹੈ ਉਸ ਨੂੰ ਵੀ ਸੁਰਜੀਤ ਰੱਖ ਰਹੇ ਨੇ। ਕਿਉਂਕਿ ਅੱਜ ਕੱਲ੍ਹ ਨਵੀਂ ਪੀੜ੍ਹੀ ਜਿਹੜੀ ਆ, ਮੇਰੇ ਖਿਆਲ 'ਚ ਕਿਸੇ ਨੂੰ ਵੀ ਸ਼ਾਇਦ ਇਸ ਬਾਰੇ ਪਤਾ ਨਹੀਂ ਹੋਏਗਾ ਕਿ ਕਦੀ ਕਲਮ ਦੇ ਨਾਲ ਵੀ ਲਿਖਾਈ ਜਿਹੜੀ ਸੀ ਉਹ ਲਿਖੀ ਜਾਂਦੀ ਸੀਗੀ, ਕਿਉਂਕਿ ਅੱਜ ਕੱਲ੍ਹ ਤਕਨੀਕ ਦੇ ਯੁੱਗ ਦੇ ਵਿੱਚ ਨਿੱਤ ਨਵੀਆਂ ਜਿਹੜੀਆਂ ਉਹ ਕਾਢਾਂ ਹੋ ਰਹੀਆਂ ਨੇ ਅਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੈੱਨ ਵੀ ਜਿਹੜਾ ਹੈ ਉਹ ਸਾਨੂੰ ਵਿਅਰਥ ਜਿਹਾ ਹੀ ਜਾਪੇ। ਤੋ ਮੁਕਾਬਲੇ ਜਿਹੜੇ ਨੇ ਉਹ ਇਸੇ ਨਾਲ ਹੀ ਕਰਵਾਏ ਜਾਂਦੇ ਨੇ। ਇਸ ਕਰਕੇ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਇਸ ਨੂੰ ਇੱਕ ਸੁਰਜੀਤ ਰੱਖਣ ਦਾ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ।
ਕਿੰਨੇ ਬੱਚੇ ਤੁਸੀਂ ਇਸ ਟਾਈਮ ਜਿਹੜੇ ਕਲਮ ਦੇ ਨਾਲ ਤਿਆਰ ਕਰ ਚੁੱਕੇ ਹੋ?
ਗਿਣਤੀ 'ਚ ਤਾਂ ਕਾਫੀ ਨੇ, ਕਿਉਂਕਿ ਵਰਕਲੋਡ ਵੀ ਇਹਨਾਂ ਦਾ ਜ਼ਿਆਦਾ ਹੁੰਦਾ ਹੈ। ਤੋ ਸਿਰਫ ਆਪਾਂ ਮੁਕਾਬਲੇ ਨੂੰ ਮੁੱਖ ਰੱਖ ਕੇ ਗਿਣਵੇਂ ਚੁਣਵੇਂ ਜਿਹੜੇ ਬੱਚੇ ਆ ਉਹ ਕਲਮ ਦੇ ਨਾਲ ਤਿਆਰ ਕਰਵਾਉਂਦੇ ਹਾਂ। ਬਾਕੀ ਅਗਰ ਪੈੱਨ ਨਾਲ ਲਿਖਣ ਦੀ ਗੱਲ ਕਰੀਏ ਤਾਂ ਉਹ ਅਣਗਿਣਤ ਬੱਚੇ ਹਨ। ਤੁਸੀਂ ਆਹ ਵੇਖ ਸਕਦੇ ਜੇ ਕਾਪੀਆਂ ਦੇ ਉੱਪਰ ਜਿਹੜੀ ਲਿਖਾਈ ਉਹਨਾਂ ਲਿਖੀ ਹੋਈ।
ਸਰ, ਦੇਖਿਆ ਜਾਏ ਤਾਂ ਜਿਹੜੀ ਕਲਮ ਹੈ, ਕਲਮ ਸਿਆਹੀ ਹੈ, ਇਹ ਹੁਣ ਤਾਂ ਨਹੀਂ ਮਿਲਦੀ ਕਿਤੋਂ ਵੀ, ਕਿ ਮਿਲ ਜਾਂਦੀ ਹਾਲੇ ਵੀ ਕਿਤੋਂ?
ਕੋਸ਼ਿਸ਼ ਕਰੀਏ ਤਾਂ ਰੱਬ ਵੀ ਕਹਿੰਦੇ ਆ ਵੀ ਪੱਥਰਾਂ 'ਚੋਂ ਵੀ ਲੱਭ ਪੈਂਦਾ, ਅਤੇ ਇਹ ਤਾਂ ਫਿਰ ਇੱਕ ਸਿਆਹੀ ਆ। ਮੈਂ ਵੈਸੇ ਆਪ ਹੀ ਸਿਆਹੀ ਜਿਹੜੀ ਆ ਉਹ ਤਿਆਰ ਕਰਦਾ, ਬਾਜ਼ਾਰ ਦੇ ਵਿੱਚੋਂ ਮਿਲਦੀ ਆ, ਕਾਫੀ ਕੋਸਟਲੀ ਵੀ ਮਿਲਦੀ ਆ, ਬੱਚੇ ਉਹ ਆਪ ਆਸਾਨੀ ਨਾਲ ਨਹੀਂ ਖਰੀਦ ਸਕਦੇ। ਇਸ ਕਰਕੇ ਮੈਂ ਉਹਨਾਂ ਨੂੰ ਆਪ ਹੀ ਤਿਆਰ ਕਰਕੇ ਸਕੂਲ ਵੱਲੋਂ ਹੀ ਜਿਹੜਾ ਸਿਆਹੀ, ਕਲਮ, ਸ਼ੀਟਸ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਜਾਂਦੀਆਂ ਨੇ।
ਕਲਮ ਦੇ ਜਿਹੜੇ ਕਾਨੇ ਹੈ, ਕਾਨੇ ਵੀ ਲੱਭਣੇ ਪੈਂਦੇ ਫਿਰ ਕਿ ਮਿਲ ਜਾਂਦੇ ਆਸਾਨੀ ਤੌਰ 'ਤੇ ਮਿਲ ਜਾਂਦੇ?
ਨਹੀਂ, ਆਸਾਨੀ ਨਾਲ ਨਹੀਂ ਮਿਲਦੇ ਹੈਗੇ, ਲੱਭਣੇ ਪੈਂਦੇ ਨੇ। ਕੁਝ ਮੇਰੇ ਸਾਥੀ ਨੇ ਬਾਹਰਲੇ ਜ਼ਿਲ੍ਹਿਆਂ ਤੋਂ, ਕਪੂਰਥਲਾ ਤੋਂ, ਪਟਿਆਲਾ ਤੋਂ ਆ, ਫਰੀਦਕੋਟ ਤੋਂ ਨੇ। ਮੈਂ ਉਹਨਾਂ ਕੋਲੋਂ ਵੀ ਕਲਮਾਂ ਜਿਹੜੀਆਂ ਉਹ ਮੰਗਵਾਉਂਦਾ ਹਾਂ ਔਰ ਬੱਚਿਆਂ ਨੂੰ ਉਹ ਦੇਈ ਦੀਆਂ ਨੇ, ਕਿਉਂਕਿ ਇੱਧਰ ਜਾਂ ਤਾਂ ਦਰਿਆਵਾਂ ਦੇ ਕੰਢਿਆਂ 'ਤੇ ਸਰਕੜਾ ਜਿਹੜਾ ਸੀਗਾ ਉਹ ਵੀ ਹੁਣ ਬਹੁਤ ਘੱਟ ਮਿਲਦਾ ਹੈ, ਤੋ ਕਾਫੀ ਮੁਸ਼ਕਲ ਜਿਹੜੀ ਆ ਉਹ ਕਲਮਾਂ ਨੂੰ ਲੱਭਣ 'ਚ ਆਉਂਦੀ ਹੈ।
ਮੈਨੂੰ ਲੱਗਦਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹੋ ਹੀ ਸਕੂਲ ਹੈ ਜਿਹੜਾ ਕਲਮ ਦੇ ਨਾਲ ਲਿਖਦਾ ਹੈ।
ਹਾਂ ਬਿਲਕੁਲ, ਇਸ ਜ਼ਿਲ੍ਹੇ ਦੇ ਵਿੱਚ ਜਿਹੜੀ ਕਾਨੇ ਨਾਲ ਲਿਖਣ ਦੀ ਸ਼ੁਰੂਆਤ ਸੀਗੀ ਉਹ ਮੈਂ ਹੀ ਕੀਤੀ ਸੀਗੀ, ਔਰ ਕਾਫਲਾ ਜਿਹੜਾ ਹੁਣ ਕਾਫੀ ਵੱਡਾ ਹੋ ਚੁੱਕਾ, ਬੜੇ ਅਧਿਆਪਕ ਸਾਥੀ ਨੇ ਜੋ ਇਸ ਚੀਜ਼ ਨਾਲ ਜੁੜ ਚੁੱਕੇ ਨੇ, ਵਿਦਿਆਰਥੀ ਵੀ ਜਿਹੜੇ ਨੇ ਉਹ ਵੀ ਲਿਖ ਰਹੇ ਨੇ, ਅਧਿਆਪਕ ਵੀ ਜਿਹੜੇ ਨੇ ਉਹ ਵੀ ਸਿੱਖ ਰਹੇ ਨੇ।
ਕੀ ਕਹਿਣਾ ਚਾਹੁੰਦੇ ਤੁਸੀਂ ਜਿਹੜੇ ਨੌਜਵਾਨ ਆ ਵੀ ਪੰਜਾਬੀ ਭਾਸ਼ਾ ਨਾਲ ਜੁੜੇ ਰਹਿਣ, ਆਪਣੇ ਵਿਰਸੇ ਨਾਲ ਜੁੜੇ ਰਹਿਣ?
ਵੇਖੋ, ਸਮੇਂ ਦੇ ਅਨੁਸਾਰ ਬੇਸ਼ੱਕ ਬਦਲਾਵ ਜਿਹੜਾ ਹੈ ਜ਼ਰੂਰੀ ਹੈ, ਪਰ ਆਪਣੇ ਪੁਰਾਤਨ ਵਿਰਸੇ ਨੂੰ ਛਿੱਕੇ 'ਤੇ ਟੰਗ ਦੇਣਾ ਵੀ ਕੋਈ ਅਕਲਮੰਦੀ ਨਹੀਂ ਮੈਂ ਤਾਂ ਗਿਣਦਾ। ਜੋ ਪੁਰਾਤਨ ਵਿਰਸਾ ਹੈ, ਹੁਣ ਪੁਰਾਣੀਆਂ ਤੁਸੀਂ ਵੇਖੋ, ਭਾਈ ਗੁਰਦਾਸ ਜੀ ਲਿਖਾਰੀ ਜਿਹੜੇ ਸੀਗੇ ਉਹ ਵੀ ਕਲਮ ਦੇ ਨਾਲ ਹੀ ਲਿਖਦੇ। ਪੁਰਾਤਨ ਸਰੂਪ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਵੀ ਕਲਮ ਦੇ ਨਾਲ ਤੁਹਾਨੂੰ ਲਿਖੇ ਹੋਏ ਮਿਲਦੇ ਨੇ। ਤੋ ਮੇਰੇ ਖਿਆਲ ਦੇ ਵਿੱਚ ਤਾਂ ਇਹ ਬਹੁਤ ਹੀ ਜਿਹੜੀ ਹੈ ਇੱਕ ਅਮੁੱਲੀ ਦਾਤ ਆ ਅਤੇ ਇਸ ਨੂੰ ਜ਼ਰੂਰ ਜਿਹੜਾ ਹੈ ਉਹ ਸਾਂਭ ਕੇ ਰੱਖਣਾ ਚਾਹੀਦਾ ਹੈ ਔਰ ਇਸੇ ਹੀ ਕੋਸ਼ਿਸ਼ ਦੇ ਵਿੱਚ ਆਪਾਂ ਲੱਗੇ ਹੋਏ ਹਾਂ ਜੀ।
ਇਹ ਸੁਣਿਆ ਤੁਸੀਂ ਸਰ ਨੂੰ, ਸਰ ਨੇ ਦੱਸਿਆ ਵੀ ਜਿਹੜਾ ਇਹ ਪੁਰਾਤਨ ਸਮਾਂ ਹੈ, ਪੁਰਾਤਨ ਜਿਹੜੀ ਹੈ ਸਾਡੀ ਇਹ ਵਿਰਸਾ ਵਾ, ਜਿਹੜਾ ਇਹ ਲਿਖਾਈ ਹੈ ਕਲਮ ਅਤੇ ਫੱਟੀ, ਕਿਉਂਕਿ ਆਪਾਂ ਛੋਟੇ ਹੁੰਦੇ ਵੀ ਇਹ ਜਿਹੜਾ ਕਲਮ ਅਤੇ ਫੱਟੀ ਲਿਖਦੇ ਆਏ ਔਰ ਇਹ ਸਕੂਲ ਦੇ ਵਿੱਚ ਹਾਲੇ ਵੀ ਕਲਮ ਦੇ ਨਾਲ ਲਿਖਾਇਆ ਜਾਂਦਾ ਵਾ। ਮੈਂ ਬਟਾਲਾ ਤੋਂ ਵਿੱਕੀ ਮਲਿਕ, the unmute channel.